ਮਾਨਯੋਗ ਹਾਈ ਕੋਰਟ ਦੇ ਵੱਲੋਂ ਅ, ਪੰਜਾਬ ਦੇ ਵਿੱਚ ਜਿਹੜਾ ਅ, ਜਿਹੜਾ ਸਕੂਲ ਵੈਨਾਂ ਨੇ ਉਹਨਾਂ ਦੀਆਂ ਸੁਰੱਖਿਆ ਦੇ ਮੱਦੇਨਜ਼ਰ ਇੱਕ ਜਿਹੜਾ ਨੋਟਿਸ ਹੈਗਾ ਉਹ ਸੰਗਰੂਰ ਦੇ ਵਿੱਚ ਭੇਜਿਆ ਗਿਆ, ਜਿਸ ਤੋਂ ਬਾਅਦ ਜਿਹੜਾ ਆਰਟੀਓ ਵਿਭਾਗ ਹੈਗਾ ਉਹ ਲਗਾਤਾਰ ਸਤਰਕ ਨਜ਼ਰ ਆ ਰਿਹਾ ਹੈਗਾ। ਲਗਾਤਾਰ ਸਕੂਲਾਂ ਦੇ ਵਿੱਚ ਜਾ ਕੇ ਜਿਹੜੀ ਵਾਹਨ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੀ ਜਿਹੜੀਆਂ ਕਮੀਆਂ ਨੇ ਉਹਨਾਂ ਦੇ ਵਿੱਚ ਪਾਈਆਂ ਗਈਆਂ ਨੇ। ਸਾਡੇ ਨਾਲ ਆਰਟੀਓ ਡਿਪਾਰਟਮੈਂਟ ਤੋਂ ਅਧਿਕਾਰੀ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਆਪਣਾ?
ਗੁਰਜੀਤ ਸਿੰਘ, ਏਆਰਟੀਓ ਸੰਗਰੂਰ ਜੀ।
ਹਾਂ ਗੁਰਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਸਕੂਲਾਂ ਦੇ ਵਿੱਚ ਚੈਕਿੰਗ ਕਰ ਰਹੇ ਹੋ, ਕਿੱਥੇ ਕਿੱਥੇ ਚੈਕਿੰਗ ਕੀਤੀ ਗਈ ਹੈ, ਕਿਹੜੀਆਂ-ਕਿਹੜੀਆਂ ਕਮੀਆਂ ਨੇ ਜਿਹੜੀਆਂ ਪਾਈਆਂ ਗਈਆਂ ਨੇ?
ਅਸੀਂ ਸਾਰੀਆਂ ਤਹਿਸੀਲਾਂ ਦੇ ਵਿੱਚ ਸੰਗਰੂਰ ਲੋਕਲ ਦੇ ਵਿੱਚ ਚੈਕਿੰਗ ਕਰ ਰਹੇ ਹਾਂ। ਸੇਫ ਸਕੂਲ ਵਾਹਨ ਪਾਲਿਸੀ ਨੂੰ ਅਸੀਂ ਜਿਹੜੀਆਂ ਪ- ਮੁਕੰਮਲ ਰੂਪ ਵਿੱਚ ਲਾਗੂ ਕਰ ਰਹੇ ਹਾਂ ਤੇ ਸਖਤੀ ਨਾਲ ਲਾਗੂ ਕਰ ਰਹੇ ਹਾਂ। ਜਿਹੜੇ ਵੀ ਸਕੂਲ ਇਹਦੇ ਨਿਯਮਾਂ ਦੀ ਉਲੰਘਣਾ ਕਰਦੇ ਨੇ, ਉਹਦੇ ਵਿਰੁੱਧ ਅਸੀਂ ਸਖਤ ਚਲਾਨ ਜਿਹੜੇ ਹੈਗੇ ਵੱਡੇ ਚਲਾਨ ਕਰਦੇ ਹਾਂ। ਜਿਹੜੀਆਂ ਬੱਸਾਂ ਨੇ ਅਸੀਂ ਬਾਉਂਡ ਵੀ ਕਰਦੇ ਹਾਂ। ਜਿਵੇਂ ਕਿ ਹੁਣ ਅੱਜ ਅਸੀਂ ਨੇ ਇਨ ਇਸ ਸਕਾਲਰ ਪ੍ਰਾਈਡ ਸਕੂਲ ਦੀ ਇੱਕ ਬੱਸ ਬਾਉਂਡ ਕੀਤੀ ਹੈ ਜੀ। ਇਸ ਤਰ੍ਹਾਂ ਅਸੀਂ ਸਖਤ ਕਾਰਵਾਈ ਕਰਦੇ ਹਾਂ ਤੇ ਇਹਨਾਂ ਨੂੰ ਅਸੀਂ ਜਾਣਕਾਰੀ ਵੀ ਦਿੰਦੇ ਹਾਂ ਜੀ, ਜਾਣਕਾਰੀ ਵੀ ਦਿੰਦੇ ਹਾਂ। ਜਿਹੜੀਆਂ ਸਾਡੀ ਸੇਫ ਸਕੂਲ ਵਾਹਨ ਪਾਲਿਸੀ ਦੀਆਂ ਹਦਾਇਤਾਂ ਨੇ, ਉਹਨਾਂ ਬਾਰੇ ਅਸੀਂ ਇਹਨਾਂ ਨੂੰ ਟਾਈਮ ਟੂ ਟਾਈਮ ਸਕੂਲਾਂ ਦੇ ਵਿੱਚ ਜਾ ਕੇ ਡਰਾਈਵਰਜ਼ ਨੂੰ ਜਾਣਕਾਰੀ ਦਿੰਦੇ ਹਾਂ ਤਾਂ ਕਿ ਉਹਦੇ ਮੁਤਾਬਿਕ ਬੱਚਿਆਂ ਦਾ ਬੱਚਿਆਂ ਨੂੰ ਸੁਰੱਖਿਅਤ ਆਉਣ ਜਾਣ ਕੀਤਾ ਜਾ ਸਕੇ। ਪਰ ਪਰੰਤੂ ਅੱਜ ਅਸੀਂ ਦੇਖਦੇ ਹਾਂ ਵੀ ਜਿਵੇਂ ਹੁਣ ਇਸ ਸਕੂਲ ਦੇ ਵਿੱਚ ਆ, ਇੰਨੀ ਜਾਣਕਾਰੀ ਦੇਣ ਦੇ ਬਾਵਜੂਦ ਵੀ ਸਕੂਲਾਂ ਦੇ ਇਹ ਮਤਲਬ ਪ੍ਰੋਪਰ ਧਿਆਨ ਨਹੀਂ ਦੇ ਰਹੇ। ਇਸ ਕਰਕੇ ਮਜਬੂਰਨ ਸਾਨੂੰ ਫਿਰ ਚਲਾਨ ਵੀ ਕਰਨੇ ਪੈ ਰਹੇ ਨੇ।
ਸਰ, ਇੱਕ ਜੀ ਇੱਕ ਜਾਣਕਾਰੀ ਅਸੀਂ ਤੁਹਾਡੇ ਤੋਂ ਚਾਹਾਂਗੇ, ਜਿਵੇਂ ਅਸੀਂ ਇਹ ਵੈਨ ਦੇਖ ਰਹੇ ਹਾਂਗੇ, ਸਕੂਲ ਦੀ ਵੈਨ ਹੈਗੀ ਇਹ, ਤਾਂ ਇਹਦੇ 'ਚ ਕਿਹੜੀਆਂ-ਕਿਹੜੀਆਂ ਕਮੀਆਂ ਨੇ ਜਿਹੜੀਆਂ ਤੁਹਾਡੇ ਹਿਸਾਬ ਨਾਲ ਪਾਈਆਂ ਜਾਂਦੀਆਂ ਨੇ, ਜਾਂ ਜਿਹੜੀਆਂ ਵੀ ਚੀਜ਼ਾਂ ਨੇਗੀਆਂ, ਜਿਵੇਂ ਐਜ ਏ ਸਕੂਲ ਸਿਕਿਉਰਿਟੀ ਦੇ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਇਸ ਵੈਨ ਦੇ ਵਿੱਚ ਹੋਣੀਆਂ ਚਾਹੀਦੀਆਂ ਨੇਗੀਆਂ?
ਇਹਦੇ ਵਿੱਚ ਇਹ ਹੁੰਦਾ ਜੀ, ਦੇਖੋ ਪਹਿਲੀ ਗੱਲ ਤਾਂ ਇਹ ਹੈ ਵੀ ਇਹਦੀ ਫਿਟਨੈਸ ਹੋਵੇ, ਫਿਰ ਬਾਕੀ ਜਿਹੜੇ ਪੋਲਿਊਸ਼ਨ ਇੰਸ਼ੋਰੈਂਸ, ਬਾਕੀ ਸਾਰੇ ਦਸਤਾਵੇਜ਼ ਪੂਰੇ ਹੋਣ।
ਹੂੰ
ਉਸ ਤੋਂ ਬਾਅਦ ਇਹਦੇ ਵਿੱਚ ਇੱਕ ਸੀਸੀਟੀਵੀ ਕੈਮਰਾ ਲੱਗਿਆ ਹੋਣਾ ਚਾਹੀਦਾ ਜੀ। ਉਸ ਤੋਂ ਬਾਅਦ ਇਹਦਾ ਜੀ ਐਮਰਜੈਂਸੀ ਐਗਜ਼ਿਟ ਖੁੱਲ੍ਹਦਾ ਹੋਣਾ ਚਾਹੀਦਾ ਤੇ ਫਾਇਰ ਐਕਸਟਿੰਗੁਇਸ਼ਰ ਲੱਗਿਆ ਹੋਣਾ ਚਾਹੀਦਾ, ਫਸਟ ਏਡ ਕਿੱਟ ਲੱਗੀ ਹੋਣੀ ਚਾਹੀਦੀ ਹੈ ਤੇ ਉਹਦੇ ਵਿੱਚ ਪ੍ਰੋਪਰ ਮੈਡੀਸਨ ਜਿਹੜੀਆਂ ਰੂਲਾਂ ਮੁਤਾਬਕ ਚਾਹੀਦੀਆਂ ਨੇ ਉਹ ਹੋਣੀਆਂ ਚਾਹੀਦੀਆਂ ਨੇ। ਪਰੰਤੂ ਹੁਣ ਅਸੀਂ ਇਸ ਸਕੂਲ ਵਿੱਚ ਦੇਖਿਆ ਵੀ ਨਹੀਂ ਸੀਗੀਆਂ ਪ੍ਰੋਪਰ, ਤਾਂ ਅਸੀਂ ਇਹਦੇ ਫਾਈਨ ਕੀਤੇ ਨੇ ਜੀ। ਅੱਗੇ ਨੂੰ ਇਹਨਾਂ ਨੂੰ ਕਿਹਾ ਕਿ ਤੁਸੀਂ ਅਸੀਂ ਟਾਈਮ ਟੂ ਟਾਈਮ ਚੈੱਕ ਕਰਦੇ ਰਹਾਂਗੇ, ਜੇ ਤੁਸੀਂ ਫੇਰ ਕੋਈ ਤੁਹਾਡੇ ਕਮੀ ਅਸੀਂ ਦੇਖਾਂਗੇ ਤਾਂ ਦੁਬਾਰਾ ਫੇਰ ਚਲਾਨ ਕਰਾਂਗੇ, ਕਿਸੇ ਵੀ ਤਰ੍ਹਾਂ ਦਾ ਬਖਸ਼ਿਆ ਨਹੀਂ ਜਾਊਗਾ ਜੀ। ਇਸ ਸੰਬੰਧੀ ਸਾਡੇ ਮਾਨਯੋਗ ਡੀਸੀ ਸਾਹਿਬ ਸੰਗਰੂਰ ਅਤੇ ਰੀਜਨਲ ਟਰਾਂਸਪੋਰਟ ਅਫਸਰ ਸ਼੍ਰੀ ਨਮਨ ਮੜਕਣ ਜੀ ਦੀਆਂ ਸਖਤ ਹਦਾਇਤਾਂ ਨੇ ਜੀ।
ਤੇ ਜੇ ਗੱਲ ਕਰੀ ਜਾਵੇ, ਤੁਸੀਂ ਇੱਥੇ ਵੀ ਆਏ ਹੋਗੇ, ਤੁਸੀਂ ਡਰਾਈਵਰਾਂ ਨੂੰ ਗੱਲਬਾਤ ਕੀਤੀ ਹੈਗੀ, ਤਾਂ ਯੂਨੀਫਾਰਮ ਲਈ ਵੀ ਤੁਸੀਂ ਉਹਨਾਂ ਨੂੰ ਤਾੜਨਾ ਕੀਤੀ ਹੈ, ਤਾਂ ਇਹ ਚੀਜ਼ਾਂ ਵੀ ਜ਼ਰੂਰੀ ਨੇਗੀਆਂ?
ਬਿਲਕੁਲ ਸਰ, ਯੂਨੀਫਾਰਮ ਜ਼ਰੂਰੀ ਹੈ ਜੀ। ਸਰਕਾਰ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਦੇ ਵਿੱਚ ਵੀ ਇਹ ਹਦਾਇਤਾਂ ਹੈਗੀਆਂ ਨੇ, ਯੂਨੀਫਾਰਮ ਪ੍ਰੋਪਰ ਹੋਊਗੀ ਤਾਂ ਪਤਾ ਲੱਗੂਗਾ ਕਿ ਇਹ ਸਕੂਲ ਵੈਨ ਦਾ ਡਰਾਈਵਰ ਆ। ਇਸ ਕਰਕੇ ਜਿਹੜੀ ਹੈਗੀ ਯੂਨੀਫਾਰਮ ਜ਼ਰੂਰੀ ਹੈ ਜੀ। ਇਹਨਾਂ ਨੂੰ ਨਹੀਂ ਪਾਈ ਹੋਈ ਸੀ ਤਾਂ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਤੇ ਚਲਾਨਾਂ ਦੇ ਵਿੱਚ ਵੀ ਉਹਨਾਂ ਨੂੰ ਮੈਂਸ਼ਨ ਕੀਤਾ ਹੈਗਾ ਜੀ।
ਸਰ, ਆਪਣਾ ਕੀ ਨਾਮ ਹੈ ਜੀ?
ਇਹ ਸੀ ਗੁਰਪ੍ਰੀਤ ਸਿੰਘ।
ਸਰ, ਕਿਵੇਂ ਦੇਖਦੇ ਹੋ ਕਿ ਜਿਵੇਂ ਸਕੂਲਾਂ ਦੇ ਵਿੱਚ ਚੈਕਿੰਗ ਕੀਤੀ ਜਾਂਦੀ ਹੈ ਕਿ ਰੋਡ ਦੇ ਉੱਪਰ ਵੀ ਜਿਹੜੀਆਂ ਵੈਨਸ ਨੇਗੀਆਂ ਕਈ ਵਾਰੀ ਗਲਤ ਤਰੀਕੇ ਨਾਲ ਡਰਾਈਵਰ ਚਲਾ ਰਹੇ ਹੁੰਦੇ ਆ, ਬੱਚਿਆਂ ਦੀ ਕੀਮਤੀ ਜਾਨ ਹੈ ਜਿਹੜੀ ਕਈ ਵਾਰੀ ਜੋਖਮ ਦੇ ਵਿੱਚ ਪੈ ਜਾਂਦੀ ਹੈ, ਤਾਂ ਉਹਨਾਂ ਨੂੰ ਲੈ ਕੇ ਉੱਥੇ ਰੋਡ ਤੇ ਵੀ ਚੈਕਿੰਗ ਕੀਤੀ ਜਾ ਰਹੀ ਹੈ?
ਹਾਂਜੀ, ਰੋਡ ਤੇ ਵੀ ਕਰਦੇ ਆ। ਉਹਨਾਂ ਦਾ ਜੋ ਉਹਨਾਂ ਦੇ ਘਾਟ ਹੁੰਦੀਆਂ ਨੇ ਉਹ ਅਸੀਂ ਕਹਿੰਦੇ ਹਾਂ, ਰੋਂਗ ਸਾਈਡ ਦੇ ਵੀ ਚਲਾਨ ਕਰਦੇ ਹਾਂ ਅਸੀਂ, ਜਿਵੇਂ ਪ੍ਰੈਸ਼ਰ ਹਾਰਨ ਲੱਗਿਆ ਉਹਦੇ ਵੀ ਚਲਾਨ ਕਰਿਆ।
ਹੂੰ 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 ਹੂੰ
ਸਪੈਸ਼ਲ ਇਹ ਚੀਜ਼ਾਂ ਨੂੰ ਅਸੀਂ ਗੌਰ ਦੇ ਧਿਆਨ 'ਚ ਰੱਖਦੇ ਹੋਏ ਹਰੇਕ ਚੀਜ਼ਾਂ ਦੀ, ਮਤਲਬ ਬੱਚਿਆਂ ਦੀ ਸੇਫਟੀ ਵਾਸਤੇ ਸਾਨੂੰ ਉੱਪਰੋਂ ਬਹੁਤ ਹਦਾਇਤਾਂ ਆ ਰਹੀਆਂ ਨੇ।
ਹੂੰ ਹੂੰ
ਸਾਡੇ ਸਾਹਿਬ ਬਹੁਤ ਮਤਲਬ ਜ਼ਿਆਦਾ ਧਿਆਨ ਦੇ ਰਹੇ ਨੇ ਇਸ ਗੱਲਾਂ ਨੂੰ ਕਿ ਕੋਈ ਬੱਚੇ ਦੀ ਅਣਗਹਿਲੀ ਨਾ ਹੋ ਜੇ, ਕੋਈ ਡਰਾਈਵਰ ਪਤੀ ਨਾ ਹੋ ਜੇ, ਕੁਛ ਨਾ ਹੋ ਜੇ।
ਹੂੰ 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 ਹੂੰ
ਖਾਸ ਧਿਆਨ ਕਰਕੇ ਅਸੀਂ ਹਫ਼ਤੇ 'ਚ ਤਿੰਨ ਦਿਨ ਚੈਕਿੰਗ ਸਪੈਸ਼ਲ ਸਕੂਲਾਂ ਦੀ ਕਰਦੇ ਹਾਂ।
ਹੂੰ ਬਿਲਕੁਲ, ਸੰਗਰੂਰ ਜਿਹੜਾ ਡਿਪਾਰਟਮੈਂਟ, ਆਰਟੀਓ ਡਿਪਾਰਟਮੈਂਟ ਕਿਤੇ ਨਾ ਕਿਤੇ ਜਿੱਥੇ ਹਾਈ ਕੋਰਟ ਦੇ ਵੱਲੋਂ ਜਿਹੜਾ ਇੱਕ ਨੋਟਿਸ ਜਾਰੀ ਕੀਤਾ ਗਿਆ ਉਸ ਦਾ, ਤੇ ਜਿਹੜਾ ਹੋਰ ਵੀ ਵੱਡੇ ਹਾਦਸੇ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ ਹੁੰਦੇ ਰਹੇ ਨੇਗੇ, ਸਕੂਲਾਂ ਦੀ ਅਣਗਹਿਲੀ ਹੈ ਜਿਹੜੀ ਉਸ ਨੂੰ ਲੈ ਕੇ ਜਿਹੜੀ ਜਾਂਚ ਹੈਗੀ ਉਹ ਕੀਤੀ ਜਾ ਰਹੀ ਹੈ। ਹੁਣ ਇੱਥੇ ਚਲਾਨ ਕੀਤੇ ਗਏ ਨੇ, ਜਿਹੜੀ ਬੱਸ ਹੈਗੀ ਬੱਸ ਦੇ ਵਿੱਚ ਜਿਹੜੇ ਫਿਟਨੈਸ ਜਿਹੜੇ ਵੀ ਨਿਯਮ ਸੀਗੇ ਉਹਨਾਂ ਦੇ ਵਿੱਚ ਪੂਰੀ ਨਾ ਪਾਏ ਜਾਣ ਦੇ ਚੱਲਦਿਆਂ ਇਸ ਬੱਸ ਨੂੰ ਹੈ ਜਿਹੜਾ ਇਸ ਸਮੇਂ ਜਿਹੜਾ ਆਰਟੀਓ ਵਿਭਾਗ ਦੇ ਵੱਲੋਂ ਬੌਂਡ ਕੀਤਾ ਗਿਆ, ਤਾਂ ਜੋ ਜਿਹੜੇ ਪੂਰੇ ਜਿੰਨੇ ਵੀ ਇਹਦੇ ਬਣਦੇ ਆ ਕਾਨੂੰਨੀ ਕਾਰਵਾਈ ਪੂਰੀ ਕਰਕੇ ਉਹਨਾਂ ਚਿਰ ਇਹ ਬੱਸ ਸਕੂਲ ਨੂੰ ਨਹੀਂ ਦਿੱਤੀ ਜਾਵੇਗੀ। ਮਾਣਯੋਗ ਹਾਈ ਕੋਰਟ ਦੇ ਵੱਲੋਂ ਪੰਜਾਬ ਦੇ ਵਿੱਚ ਜਿਹੜਾ ਜਿਹੜਾ ਸਕੂਲ ਵੈਨਾਂ ਨੇ ਉਹਨਾਂ ਦੀਆਂ ਸੁਰੱਖਿਆ ਦੇ ਮੱਦੇਨਜ਼ਰ ਇੱਕ ਜਿਹੜਾ ਨੋਟਿਸ ਹੈਗਾ ਉਹ ਸੰਗਰੂਰ ਦੇ ਵਿੱਚ ਭੇਜਿਆ ਗਿਆ, ਜਿਸ ਤੋਂ ਬਾਅਦ ਜਿਹੜਾ ਆਰਟੀਓ ਵਿਭਾਗ ਹੈਗਾ ਉਹ ਲਗਾਤਾਰ ਸਤਰਕ ਨਜ਼ਰ ਆ ਰਿਹਾ ਹੈਗਾ। ਲਗਾਤਾਰ ਸਕੂਲਾਂ ਦੇ ਵਿੱਚ ਜਾ ਕੇ ਜਿਹੜੀ ਵਾਹਨ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੀ ਜਿਹੜੀਆਂ ਕਮੀਆਂ ਨੇ ਉਹਨਾਂ ਦੇ ਵਿੱਚ ਪਾਈਆਂ ਗਈਆਂ ਨੇ। ਸਾਡੇ ਨਾਲ ਆਰਟੀਓ ਡਿਪਾਰਟਮੈਂਟ ਤੋਂ ਅਧਿਕਾਰੀ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਆਪਣਾ?
ਗੁਰਜੀਤ ਸਿੰਘ, ਏਆਰਟੀਓ ਸੰਗਰੂਰ ਜੀ।
ਹਾਂ ਗੁਰਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਸਕੂਲਾਂ ਦੇ ਵਿੱਚ ਚੈਕਿੰਗ ਕਰ ਰਹੇ ਹੋ, ਕਿੱਥੇ ਕਿੱਥੇ ਚੈਕਿੰਗ ਕੀਤੀ ਗਈ ਹੈ, ਕਿਹੜੀਆਂ ਕਿਹੜੀਆਂ ਕਮੀਆਂ ਨੇ ਜਿਹੜੀਆਂ ਪਾਈਆਂ ਗਈਆਂ ਨੇ?
ਅਸੀਂ ਸਾਰੀਆਂ ਤਹਿਸੀਲਾਂ ਦੇ ਵਿੱਚ ਸੰਗਰੂਰ ਲੋਕਲ ਦੇ ਵਿੱਚ ਚੈਕਿੰਗ ਕਰ ਰਹੇ ਹਾਂ। ਸੇਫ ਸਕੂਲ ਵਾਹਨ ਪਾਲਿਸੀ ਨੂੰ ਅਸੀਂ ਜਿਹੜੀਆਂ ਮੁਕੰਮਲ ਰੂਪ ਵਿੱਚ ਲਾਗੂ ਕਰ ਰਹੇ ਹਾਂ ਤੇ ਸਖਤੀ ਨਾਲ ਲਾਗੂ ਕਰ ਰਹੇ ਹਾਂ।
ਹੂੰ ਹੂੰ
ਜਿਹੜੇ ਵੀ ਸਕੂਲ ਇਹਦੇ ਨਿਯਮਾਂ ਦੀ ਉਲੰਘਣਾ ਕਰਦੇ ਨੇ ਉਹਦੇ ਵਿਰੁੱਧ ਅਸੀਂ ਸਖਤ ਚਲਾਨ ਜਿਹੜੇ ਹੈਗੇ ਵੱਡੇ ਚਲਾਨ ਕਰਦੇ ਹਾਂ।
ਹੂੰ ਹੂੰ
ਜਿਹੜੀਆਂ ਬੱਸਾਂ ਨੇ ਅਸੀਂ ਬਾਊਂਡ ਵੀ ਕਰਦੇ ਹਾਂ।
ਹੂੰ
ਜਿਵੇਂ ਕਿ ਹੁਣ ਅੱਜ ਅਸੀਂ ਨੇ ਇਨ ਇਸ ਸਕਾਲਰ ਪ੍ਰਾਈਡ ਸਕੂਲ ਦੀ ਇੱਕ ਬੱਸ ਬਾਊਂਡ ਕੀਤੀ ਹੈ ਜੀ।
ਹੂੰ
ਇਸ ਤਰ੍ਹਾਂ ਅਸੀਂ ਸਖਤ ਕਾਰਵਾਈ ਕਰਦੇ ਹਾਂ ਤੇ ਇਹਨਾਂ ਨੂੰ ਅਸੀਂ ਜਾਣਕਾਰੀ ਵੀ ਦਿੰਦੇ ਹਾਂ ਜੀ, ਜਾਣਕਾਰੀ ਵੀ ਦਿੰਦੇ ਹਾਂ ਜਿਹੜੀਆਂ ਸਾਡੀ ਸੇਫ ਸਕੂਲ ਵਾਹਨ ਪਾਲਿਸੀ ਦੀਆਂ ਹਦਾਇਤਾਂ ਨੇ ਉਹਨਾਂ ਬਾਰੇ ਅਸੀਂ ਇਹਨਾਂ ਨੂੰ ਟਾਈਮ ਟੂ ਟਾਈਮ ਸਕੂਲਾਂ ਦੇ ਵਿੱਚ ਜਾ ਕੇ ਡਰਾਈਵਰਜ਼ ਨੂੰ ਜਾਣਕਾਰੀ ਦਿੰਦੇ ਹਾਂ ਤਾਂ ਕਿ ਉਹਦੇ ਮੁਤਾਬਿਕ ਬੱਚਿਆਂ ਦਾ ਬੱਚਿਆਂ ਨੂੰ ਸੁਰੱਖਿਅਤ ਆਉਣ ਜਾਣ ਕੀਤਾ ਜਾ ਸਕੇ।
ਹੂੰ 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 ਹੂੰ
ਪਰ ਪਰੰਤੂ ਅੱਜ ਅਸੀਂ ਦੇਖਦੇ ਹਾਂ ਵੀ ਜਿਵੇਂ ਹੁਣ ਇਸ ਸਕੂਲ ਦੇ ਵਿੱਚ ਆ ਇੰਨੀ ਜਾਣਕਾਰੀ ਦੇਣ ਦੇ ਬਾਵਜੂਦ ਵੀ ਸਕੂਲਾਂ ਦੇ ਇਹ ਮਤਲਬ ਪ੍ਰੋਪਰ ਧਿਆਨ ਨਹੀਂ ਦੇ ਰਹੇ, ਇਸ ਕਰਕੇ ਮਜਬੂਰਨ ਸਾਨੂੰ ਫਿਰ ਚਲਾਨ ਵੀ ਕਰਨੇ ਪੈ ਰਹੇ ਨੇ।
ਹੂੰ ਇੱਕ ਸਰ ਇੱਕ ਜੀ ਇੱਕ ਜਾਣਕਾਰੀ ਅਸੀਂ ਤੁਹਾਡੇ ਤੋਂ ਚਾਹਾਂਗੇ, ਜਿਵੇਂ ਅਸੀਂ ਇਹ ਵੈਨ ਦੇਖ ਰਹੇ ਹਾਂਗੇ, ਸਕੂਲ ਦੀ ਵੈਨ ਹੈਗੀ ਇਹ, ਤਾਂ ਇਹਦੇ 'ਚ ਕਿਹੜੀਆਂ-ਕਿਹੜੀਆਂ ਕਮੀਆਂ ਨੇ ਜਿਹੜੀਆਂ ਤੁਹਾਡੇ ਹਿਸਾਬ ਨਾਲ ਪਾਈਆਂ ਜਾਂਦੀਆਂ ਨੇ, ਜਾਂ ਜਿਹੜੀਆਂ ਵੀ ਚੀਜ਼ਾਂ ਨੇਗੀਆਂ, ਜਿਵੇਂ ਐਜ ਸਕੂਲ ਸਿਕਿਉਰਿਟੀ ਦੇ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਇਸ ਵੈਨ ਦੇ ਵਿੱਚ ਹੋਣੀਆਂ ਚਾਹੀਦੀਆਂ ਨੇਗੀਆਂ?
ਇਹਦੇ ਵਿੱਚ ਇਹਦੇ ਵਿੱਚ ਇਹ ਹੁੰਦਾ ਜੀ, ਦੇਖੋ ਪਹਿਲੀ ਗੱਲ ਤਾਂ ਇਹ ਹੈ ਵੀ ਇਹਦੀ ਫਿਟਨੈਸ ਹੋਵੇ, ਫਿਰ ਬਾਕੀ ਜਿਹੜੇ ਪੋਲਿਊਸ਼ਨ ਇੰਸ਼ੋਰੈਂਸ, ਬਾਕੀ ਸਾਰੇ ਦਸਤਾਵੇਜ਼ ਪੂਰੇ ਹੋਣ।
ਹੂੰ ਹੂੰ
ਉਸ ਤੋਂ ਬਾਅਦ ਇਹਦੇ ਵਿੱਚ ਇੱਕ ਸੀਸੀਟੀਵੀ ਕੈਮਰਾ ਲੱਗਿਆ ਹੋਣਾ ਚਾਹੀਦਾ ਜੀ।
ਹੂੰ
ਉਸ ਤੋਂ ਬਾਅਦ ਇਹਦਾ ਜੀ ਐਮਰਜੈਂਸੀ ਐਗਜ਼ਿਟ ਖੁੱਲ੍ਹਦਾ ਹੋਣਾ ਚਾਹੀਦਾ ਅਤੇ ਫਾਇਰ ਐਕਸਟਿੰਗੁਇਸ਼ਰ ਲੱਗਿਆ ਹੋਣਾ ਚਾਹੀਦਾ, ਫਸਟ ਏਡ ਕਿੱਟ ਲੱਗੀ ਹੋਣੀ ਚਾਹੀਦੀ ਹੈ ਅਤੇ ਉਹਦੇ ਵਿੱਚ ਪ੍ਰੋਪਰ ਮੈਡੀਸਨ ਜਿਹੜੀਆਂ ਰੂਲਾਂ ਮੁਤਾਬਕ ਚਾਹੀਦੀਆਂ ਨੇ ਉਹ ਹੋਣੀਆਂ ਚਾਹੀਦੀਆਂ ਨੇ।
ਹੂੰ ਹੂੰ ਹੂੰ
ਪਰੰਤੂ ਹੁਣ ਅਸੀਂ ਇਸ ਸਕੂਲ ਵਿੱਚ ਦੇਖਿਆ ਵੀ ਨਹੀਂ ਸੀਗੀਆਂ ਪ੍ਰੋਪਰ, ਤਾਂ ਅਸੀਂ ਇਹਦੇ ਫਾਈਨ ਕੀਤੇ ਨੇ ਜੀ।
ਹੂੰ ਹੂੰ ਹੂੰ
ਅੱਗੇ ਨੂੰ ਇਹਨਾਂ ਨੂੰ ਕਿਹਾ ਕਿ ਤੁਸੀਂ ਅਸੀਂ ਟਾਈਮ ਟੂ ਟਾਈਮ ਚੈੱਕ ਕਰਦੇ ਰਹਾਂਗੇ, ਜੇ ਤੁਸੀਂ ਫੇਰ ਕੋਈ ਤੁਹਾਡੇ ਕਮੀ ਅਸੀਂ ਦੇਖਾਂਗੇ ਤਾਂ ਦੁਬਾਰਾ ਫੇਰ ਚਲਾਨ ਕਰਾਂਗੇ, ਕਿਸੇ ਵੀ ਤਰ੍ਹਾਂ ਦਾ ਬਖਸ਼ਿਆ ਨਹੀਂ ਜਾਊਗਾ ਜੀ।
ਹੂੰ ਹੂੰ ਹੂੰ
ਇਸ ਸੰਬੰਧੀ ਸਾਡੇ ਮਾਨਯੋਗ ਡੀ ਸੀ ਸਾਹਿਬ ਸੰਗਰੂਰ ਅਤੇ ਰੀਜਨਲ ਟਰਾਂਸਪੋਰਟ ਅਫਸਰ ਸ਼੍ਰੀ ਨਮਨ ਮੜਕਣ ਜੀ ਦੀਆਂ ਸਖਤ ਹਦਾਇਤਾਂ ਨੇ ਜੀ।
ਹੂੰ ਹੂੰ ਤੇ ਜੇ ਗੱਲ ਕਰੀ ਜਾਵੇ, ਤੁਸੀਂ ਇੱਥੇ ਵੀ ਆਏ ਹੋਗੇ, ਤੁਸੀਂ ਡਰਾਈਵਰਾਂ ਨੂੰ ਗੱਲਬਾਤ ਕੀਤੀ ਹੈਗੀ, ਤਾਂ ਯੂਨੀਫਾਰਮ ਲਈ ਵੀ ਤੁਸੀਂ ਉਹਨਾਂ ਨੂੰ ਤਾੜਨਾ ਕੀਤੀ ਹੈ, ਤਾਂ ਇਹ ਚੀਜ਼ਾਂ ਵੀ ਜ਼ਰੂਰੀ ਨੇਗੀਆਂ?
ਬਿਲਕੁਲ ਸਰ, ਯੂਨੀਫਾਰਮ ਜ਼ਰੂਰੀ ਹੈ ਜੀ।
ਹੂੰ
ਸਰਕਾਰ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਦੇ ਵਿੱਚ ਵੀ ਇਹ ਹਦਾਇਤਾਂ ਹੈਗੀਆਂ ਨੇ, ਯੂਨੀਫਾਰਮ ਪ੍ਰੋਪਰ ਹੋਊਗੀ ਤਾਂ ਪਤਾ ਲੱਗੂਗਾ ਕਿ ਇਹ ਸਕੂਲ ਵੈਨ ਦਾ ਡਰਾਈਵਰ ਆ।
ਹੂੰ ਹੂੰ
ਇਸ ਕਰਕੇ ਜਿਹੜੀ ਹੈਗੀ ਯੂਨੀਫਾਰਮ ਜ਼ਰੂਰੀ ਹੈ ਜੀ। ਇਹਨਾਂ ਨੂੰ ਨਹੀਂ ਪਾਈ ਹੋਈ ਸੀ ਤਾਂ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਅਤੇ ਚਲਾਨਾਂ ਦੇ ਵਿੱਚ ਵੀ ਉਹਨਾਂ ਨੂੰ ਮੈਂਸ਼ਨ ਕੀਤਾ ਹੈਗਾ ਜੀ।
ਹੂੰ ਹੂੰ ਸਰ, ਆਪਣਾ ਕੀ ਨਾਮ ਹੈ ਜੀ?
ਇਹ ਅਸੀਂ ਗੁਰਪ੍ਰੀਤ ਸਿੰਘ।
ਸਰ, ਕਿਵੇਂ ਦੇਖਦੇ ਹੋ ਕਿ ਜਿਵੇਂ ਸਕੂਲਾਂ ਦੇ ਵਿੱਚ ਚੈਕਿੰਗ ਕੀਤੀ ਜਾਂਦੀ ਹੈ, ਕਿ ਰੋਡ ਦੇ ਉੱਪਰ ਵੀ ਜਿਹੜੀਆਂ ਵੈਨਸ ਨੇਗੀਆਂ ਕਈ ਵਾਰੀ ਗਲਤ ਤਰੀਕੇ ਨਾਲ ਡਰਾਈਵਰ ਚਲਾ ਰਹੇ ਹੁੰਦੇ ਆ, ਬੱਚਿਆਂ ਦੀ ਕੀਮਤੀ ਜਾਨ ਹੈ ਜਿਹੜੀ ਕਈ ਵਾਰੀ ਜੋਖਮ ਦੇ ਵਿੱਚ ਪੈ ਜਾਂਦੀ ਹੈ, ਤਾਂ ਉਹਨਾਂ ਨੂੰ ਲੈ ਕੇ ਉੱਥੇ ਰੋਡ ਤੇ ਵੀ ਚੈਕਿੰਗ ਕੀਤੀ ਜਾ ਰਹੀ ਹੈ?
ਹਾਂਜੀ, ਰੋਡ ਤੇ ਵੀ ਕਰਦੇ ਆ ਉਹਨਾਂ ਦਾ, ਜੋ ਉਹਨਾਂ ਦੇ ਘਾਟ ਹੁੰਦੀਆਂ ਨੇ ਉਹ ਅਸੀਂ ਕਹਿੰਦੇ ਹਾਂ।
ਹੂੰ ਹੂੰ
ਰੋਂਗ ਸਾਈਡ ਦੇ ਵੀ ਚਲਾਨ ਕਰਦੇ ਹਾਂ ਅਸੀਂ, ਜਿਵੇਂ ਪ੍ਰੈਸ਼ਰ ਹਾਰਨ ਲੱਗਿਆ ਉਹਦੇ ਵੀ ਚਲਾਨ ਕਰਿਆ।
ਹੂੰ ਹੂੰ
ਸਪੈਸ਼ਲ ਇਹ ਚੀਜ਼ਾਂ ਨੂੰ ਅਸੀਂ ਗੌਰ ਦੇ ਧਿਆਨ 'ਚ ਰੱਖਦੇ ਹੋਏ ਹਰੇਕ ਚੀਜ਼ਾਂ ਦੀ, ਮਤਲਬ ਬੱਚਿਆਂ ਦੀ ਸੇਫਟੀ ਵਾਸਤੇ ਸਾਨੂੰ ਉੱਪਰੋਂ ਬਹੁਤ ਹਦਾਇਤਾਂ ਆ ਰਹੀਆਂ ਨੇ।
ਹੂੰ ਹੂੰ
ਸਾਡੇ ਸਾਹਿਬ ਬਹੁਤ ਮਤਲਬ ਜ਼ਿਆਦਾ ਧਿਆਨ ਦੇ ਰਹੇ ਨੇ ਇਸ ਗੱਲਾਂ ਨੂੰ ਕਿ ਕੋਈ ਬੱਚੇ ਦੀ ਅਣਗਹਿਲੀ ਨਾ ਹੋ ਜੇ, ਕੋਈ ਡਰਾਈਵਰ ਪਤੀ ਨਾ ਹੋ ਜੇ, ਕੁਛ ਨਾ ਹੋ ਜੇ।
ਹੂੰ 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 ਹੂੰ
ਖਾਸ ਧਿਆਨ ਕਰਕੇ ਅਸੀਂ ਹਫ਼ਤੇ 'ਚ ਤਿੰਨ ਦਿਨ ਚੈਕਿੰਗ ਸਪੈਸ਼ਲ ਸਕੂਲਾਂ ਦੀ ਕਰਦੇ ਹਾਂ।
ਹੂੰ ਬਿਲਕੁਲ, ਸੰਗਰੂਰ ਜਿਹੜਾ ਡਿਪਾਰਟਮੈਂਟ, ਆਰਟੀਓ ਡਿਪਾਰਟਮੈਂਟ, ਕਿਤੇ ਨਾ ਕਿਤੇ ਜਿੱਥੇ ਹਾਈ ਕੋਰਟ ਦੇ ਵੱਲੋਂ ਜਿਹੜਾ ਇੱਕ ਨੋਟਿਸ ਜਾਰੀ ਕੀਤਾ ਗਿਆ ਉਸ ਦਾ, ਤੇ ਜਿਹੜਾ ਹੋਰ ਵੀ ਵੱਡੇ ਹਾਦਸੇ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ ਹੁੰਦੇ ਰਹੇ ਨੇਗੇ, ਸਕੂਲਾਂ ਦੀ ਅਣਗਹਿਲੀ ਹੈ ਜਿਹੜੀ ਉਸ ਨੂੰ ਲੈ ਕੇ ਜਿਹੜੀ ਜਾਂਚ ਹੈਗੀ ਉਹ ਕੀਤੀ ਜਾ ਰਹੀ ਹੈ। ਹੁਣ ਇੱਥੇ ਚਲਾਨ ਕੀਤੇ ਗਏ ਨੇ, ਜਿਹੜੀ ਬੱਸ ਹੈਗੀ ਬੱਸ ਦੇ ਵਿੱਚ ਜਿਹੜੇ ਫਿਟਨੈਸ ਜਿਹੜੇ ਵੀ ਨਿਯਮ ਸੀਗੇ ਉਹਨਾਂ ਦੇ ਵਿੱਚ ਪੂਰੀ ਨਾ ਪਾਏ ਜਾਣ ਦੇ ਚੱਲਦਿਆਂ ਇਸ ਬੱਸ ਨੂੰ ਹੈ ਜਿਹੜਾ ਇਸ ਸਮੇਂ ਜਿਹੜਾ ਆਰਟੀਓ ਵਿਭਾਗ ਦੇ ਵੱਲੋਂ ਬੌਂਡ ਕੀਤਾ ਗਿਆ, ਤਾਂ ਜੋ ਜਿਹੜੇ ਪੂਰੇ ਜਿੰਨੇ ਵੀ ਇਹਦੇ ਬਣਦੇ ਆ ਕਾਨੂੰਨੀ ਕਾਰਵਾਈ ਪੂਰੀ ਕਰਕੇ ਓਨਾ ਚਿਰ ਇਹ ਬੱਸ ਸਕੂਲ ਨੂੰ ਨਹੀਂ ਦਿੱਤੀ ਜਾਵੇਗੀ। DainikSavera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।